ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਸੋ ਅੱਜ ਪਹੁੰਚੇ ਹਾਂ ਜੀ ਇੱਕ ਇਹੋ ਜਿਹੇ ਸਥਾਨ ਤੇ, ਜਿੱਥੇ ਆ ਕੇ ਕਿ ਸਾਰੇ ਰੋਗਾਂ ਦਾ ਇਲਾਜ ਹੈ। ਦੁਨੀਆ ਦੇ ਕਿਸੇ ਵੀ ਕੋਨੇ ਤੋਂ ਤੁਸੀਂ ਇਲਾਜ ਕਰਾ ਚੁੱਕੇ ਹੋ ਹਸਪਤਾਲਾਂ ਚੋਂ, ਤੇ ਤੁਹਾਨੂੰ ਆਰਾਮ ਨਹੀਂ ਆਇਆ, ਤੇ ਫੀਸਾਂ ਵੀ ਕਾਫੀ ਡਾਕਟਰਾਂ ਦੀਆਂ ਭਰ ਚੁੱਕੇ ਹੋ। ਸੋ ਅੱਜ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਇਹੋ ਜਿਹੇ ਸਥਾਨ ਤੇ ਤੁਹਾਨੂੰ ਲੈ ਕੇ ਆਇਆ ਜੀ, ਜਿੱਥੇ ਗੁਰੂ ਅਰਜਨ ਪਾਤਸ਼ਾਹ, ਪੰਚਮ ਪਾਤਸ਼ਾਹ ਜੀ ਦੇ ਵਰ ਦੇ ਨਾਲ ਧੰਨ ਧੰਨ ਬਾਬਾ ਸਿੱਧ ਸਰਸਾਈਂ ਜੀ ਦੇ ਦਰਬਾਰ ਤੋਂ ਸੰਗਤ ਰਾਜੀ ਹੋ ਕੇ ਜਾਂਦੀ ਹੈ। ਤੇ ਇੱਥੇ ਕੀ ਕੀ ਪ੍ਰਕਿਰਿਆ ਵਾ, ਇਹ ਵੀ ਤੁਹਾਨੂੰ ਦੱਸਦੇ ਹਾਂ। ਸੋ ਦਰਸ਼ਨ ਕਰੀਏ ਪਹਿਲਾਂ ਗੁਰੂ ਸਾਹਿਬ ਦੇ ਦਰਬਾਰ ਦੇ। ਗੁਰਬਾਣੀ ਦੇ ਫਰਮਾਨ ਨੇ ਕਿ ਸਰਬ ਰੋਗ ਕਾ ਔਖਦ ਨਾਮ। ਸੋ ਜਿਹੜਾ ਕਿ ਆਪਣੇ ਕੋਲੋਂ ਕਲਯੁਗ ਦੇ ਵਿੱਚ ਰਹਿੰਦਿਆਂ ਗ੍ਰਸਤ ਜੀਵਨ ਦੇ ਵਿੱਚ ਜਪਿਆ ਨਹੀਂ ਜਾਂਦਾ। ਸੋ ਦੁੱਖ ਸੁੱਖ ਸਰੀਰ ਦੇ ਨਾਲ ਹੀ ਆ, ਜਿੱਥੇ ਸਰੀਰ ਤੰਦਰੁਸਤ ਰੋਗੀ ਵੀ ਹੋਣਾ। ਸੋ ਇਹਨਾਂ ਰੋਗਾਂ ਨੂੰ ਕੱਟਣ ਦਾ ਵੀ ਜ਼ਰੀਆ ਆਪਣੇ ਗੁਰੂ ਦੇ ਕੋਲ ਹੈ। ਤਰਨਤਾਰਨ ਸੇਰੋਂ ਤੋਂ 1.5-2 ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਚੰਬਲ ਹੈ। ਸੋ ਇਸ ਪਿੰਡ ਦੇ ਬਾਬਾ ਜੀ ਸਿੱਧ ਸਰਸਾਈਂ ਜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਸਰੋਵਰ ਸਾਹਿਬ ਦੀ ਸੇਵਾ ਕਰਦੇ ਸੀਗੇ। ਸੋ ਉਹਨਾਂ ਨੇ ਪਿੰਡ ਚੰਬਲ ਤੋਂ ਰੋਜ਼ਾਨਾ ਪੈਦਲ ਜਾਣਾ। ਗੁਰੂ ਅਰਜਨ ਪਾਤਸ਼ਾਹ ਜੀ ਦੇ ਸਰੋਵਰ ਸਾਹਿਬ ਦੀ ਸੇਵਾ ਚੱਲ ਰਹੀ ਸੀ ਉਸ ਸਮੇਂ। ਸੇਵਾ ਕਰਨੀ, ਇੰਨੀ ਸ਼ਰਧਾ ਰੱਖਣੀ, ਇੰਨੀ ਭਗਤੀ ਸੀ ਉਹਨਾਂ ਦੀ ਕਿ ਉਹਨਾਂ ਨੇ ਆਪਣਾ ਪ੍ਰਸ਼ਾਦਾ ਪਾਣੀ ਘਰੋਂ ਹੀ ਛਕ ਕੇ ਜਾਣਾ। ਗੁਰੂ ਸਾਹਿਬ ਦੀ ਸਿਰਫ ਸੇਵਾ ਲਈ ਹੀ ਜਾਣਾ ਤੇ ਸੇਵਾ ਕਰਕੇ ਘਰੇ ਹੀ ਆ ਕੇ ਪ੍ਰਸ਼ਾਦਾ ਛਕਣਾ। ਸੋ ਇੱਕ ਵਾਰ ਕੋਹੜਾ ਕੋਈ ਦੁਖੀ ਹੋਇਆ, ਗੁਰੂ ਅਰਜਨ ਪਾਤਸ਼ਾਹ ਦੇ ਕੋਲ ਆ ਗਿਆ ਦਰਬਾਰ ਦੇ ਵਿੱਚ, ਕਹਿੰਦਾ ਕਿ ਮਹਾਰਾਜ, ਮੇਰਾ ਕੋਹੜ ਦੂਰ ਕਰੋ। ਤਾਂ ਗੁਰੂ ਅਰਜਨ ਪਾਤਸ਼ਾਹ ਨੇ ਭਰੇ ਦਰਬਾਰ ਦੇ ਵਿੱਚ ਇੱਕ ਆਵਾਜ਼ ਦਿੱਤੀ ਕਿ ਭਾਈ, ਜਿਸ ਨੇ ਪ੍ਰਸ਼ਾਦਾ ਨਹੀਂ ਛਕਿਆ, ਜਲ ਪਾਣੀ ਨਹੀਂ ਛਕਿਆ, ਸੋ ਉਹ ਉੱਠੇ। ਤੇ ਗੁਰੂ ਸਾਹਿਬ ਦੇ ਆਵਾਜ਼ ਦੇਣ ਤੇ ਕੋਈ ਨਾ ਉੱਠਿਆ। ਦੂਜੀ ਵਾਰ ਆਵਾਜ਼ ਦਿੱਤੀ, ਫੇਰ ਕੋਈ ਨਾ ਉੱਠਿਆ। ਤੀਜੀ ਵਾਰ ਆਵਾਜ਼ ਦਿੱਤੀ, ਫੇਰ ਵੀ ਕੋਈ ਨਾ ਉੱਠਿਆ। ਤੇ ਬਾਬਾ ਸਿੱਧ ਸਰਸਾਈਂ ਜੀ ਵੀ ਉਸੇ ਹੀ ਦੀਵਾਨ ਦੇ ਵਿੱਚ ਬੈਠੇ ਸੀਗੇ। ਫਿਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਪ ਸਾਰੀ ਸੰਗਤ ਦੇ ਵਿੱਚੋਂ ਬਾਬਾ ਸਿੱਧ ਸਰਸਾਈਂ ਜੀ ਨੂੰ ਆਵਾਜ਼ ਦਿੱਤੀ ਕਿ ਚੰਬਲਾ ਉੱਠ, ਪੱਲਾ ਲਾ।
ਸੋ ਬਾਬਾ ਸਿੱਧ ਜੀ ਨੇ ਗੁਰੂ ਅਰਜਨ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਕੋਹੜੇ ਨੂੰ ਪੱਲਾ ਲਾਇਆ ਤੇ ਰਾਜੀ ਕੀਤਾ। ਸੋ ਉਸ ਦਿਨ ਤੋਂ ਗੁਰੂ ਅਰਜਨ ਪਾਤਸ਼ਾਹ ਨੇ ਬਾਬਾ ਸਿੱਧ ਸਰਸਾਈਂ ਜੀ ਨੂੰ ਇਹ ਵਰ ਦਿੱਤਾ, ਤੋਂ ਤੇਰੇ ਘਰੋਂ ਸੰਗਤ ਦੂਰਾਂ ਦੂਰਾਂ ਤੋਂ ਆ ਕੇ ਰਾਜੀ ਹੁੰਦੀ ਰਹੂਗੀ। ਸੋ ਬਾਬਾ ਸਿੱਧ ਸਰਸਾਈਂ ਜੀ ਨੇ ਗੁਰੂ ਅਰਜਨ ਪਾਤਸ਼ਾਹ ਨੂੰ ਇਹ ਸਵਾਲ ਕੀਤਾ ਕਿ ਬਚਨ ਕੀਤਾ ਕਿ ਬਾਬਾ ਜੀ, ਮੈਂ ਆਉਂਦੀ ਜਾਂਦੀ ਸੰਗਤ ਨੂੰ ਜਲ ਪਾਣੀ ਪ੍ਰਸ਼ਾਦਾ ਕਿੱਥੋਂ ਛਕਾਊਂਗਾ? ਗੁਰੂ ਅਰਜਨ ਪਾਤਸ਼ਾਹ ਨੇ ਨਾਲ ਇਹ ਵੀ ਬਚਨ ਕੀਤਾ, ਜਿਹੜਾ ਵੀ ਤੇਰੇ ਕੋਲ ਚਮੜੀ ਦੇ ਰੋਗ ਤੋਂ ਪੀੜਤ ਆਊਗਾ, ਉਹ ਪ੍ਰਸ਼ਾਦਾ ਜਲ ਪਾਣੀ ਤੇਰੀ ਜੂਹ ਚੋਂ ਨਹੀਂ ਛਕੇਗਾ, ਤਾਂ ਹੀ ਉਹਦਾ ਰੋਗ ਠੀਕ ਹੋਵੇਗਾ। ਸੋ ਗੁਰੂ ਅਰਜਨ ਪਾਤਸ਼ਾਹ ਜੀ ਦੇ ਵਰ ਦੇ ਮੁਤਾਬਕ ਅੱਜ ਵੀ ਇੱਥੇ ਜਿਹੜਾ ਕੋਈ ਲੂਤਾਂ ਤੋਂ ਜਾਂ ਚਮੜੀ ਦੇ ਕਿਸੇ ਵੀ ਰੋਗ ਤੋਂ ਪੀੜਤ ਆ, ਉਹ ਇੱਥੋਂ ਦਾ ਜਲ ਵੀ ਨਹੀਂ ਛਕਦਾ। ਸੋ ਗੁਰੂ ਸਾਹਿਬ ਦੇ ਜਦੋਂ ਆਪਾਂ ਦਰਬਾਰ ਦੇ ਅੰਦਰ ਜਾਂਦੇ ਆਂ, ਆਉਂਦੇ ਆਂ ਤੇ ਬਾਹਰ ਲਿਖ ਕੇ ਬੋਰਡ ਵੀ ਲਾਇਆ ਕਿ ਚੁੱਲ੍ਹਾ ਵੀ ਨਾ ਛਕੋ। ਸੋ ਸੰਗਤ ਨੂੰ ਬੇਨਤੀ ਹੈ ਜੀ, ਜਿਹਨੂੰ ਵੀ ਕੋਈ ਚਮੜੀ ਦੇ ਸਬੰਧ ਦੇ ਵਿੱਚ ਕੋਈ ਵੀ ਰੋਗ ਆ, ਠੀਕ ਨਹੀਂ ਹੁੰਦਾ ਜਾਂ ਠੀਕ ਹੁੰਦਾ ਬਾਰ-ਬਾਰ ਫੇਰ ਉਹ ਹੋ ਜਾਂਦਾ ਵਾ, ਤੇ ਇੱਕ ਵਾਰੀ ਆ ਕੇ ਧੰਨ ਧੰਨ ਬਾਬਾ ਸਿੱਧ ਸਰਸਾਈਂ ਜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਚਰਨ ਫੜੋ ਅਤੇ ਸ਼ਰਧਾ ਦੇ ਨਾਲ। ਇੱਥੇ ਕੋਈ ਫੀਸ ਨਹੀਂ ਲੱਗਦੀ, ਕੋਈ ਕਿਸੇ ਤੋਂ ਪੈਸਾ ਨਹੀਂ ਲਿਆ ਜਾਂਦਾ। ਇੱਥੇ ਸਿਰਫ ਇੱਕੋ ਇੱਕ ਚੀਜ਼ ਲੱਗਦੀ ਹੈ, ਵਿਸ਼ਵਾਸ ਤੇ ਸ਼ਰਧਾ। ਸੋ ਆ ਕੇ ਗੁਰੂ ਸਾਹਿਬ ਦੇ ਦਰਬਾਰ ਦੇ ਦਰਸ਼ਨ ਕਰੋ, ਇੱਥੇ ਸੇਵਾ ਕਰੋ। ਇੱਥੋਂ ਜਲ ਪਾਣੀ ਨਹੀਂ ਛਕਣਾ, ਆਪਣੇ ਘਰੋਂ ਹੀ ਛਕਣਾ ਤੇ ਘਰ ਜਾ ਕੇ ਹੀ ਫੇਰ ਛਕਣਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਾਣਕਾਰੀ ਹੋਰ ਵੀ ਅੱਗੇ ਤੋਂ ਅੱਗੇ ਪਹੁੰਚਾਓ ਕਿ ਜੋ ਕਿ ਸੰਗਤ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।